ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਬਾਕੀ ਸਾਰਿਆਂ ਦਾ ਇਹ ਸਵਾਲ ਹੋਏਗਾ ਕਿ ਇਹ ਚੀਜ਼ ਕੀ ਆ ਜੋ ਆ ਮੈਂ ਵੀਡੀਓ ਵਿੱਚ ਵਿਖਾਈ ਜਾਂਦਾ ਤੇ ਕਿਸ ਕੰਮ ਆ ਸਕਦੀ ਹੈ ਤੇ ਕਿਉਂ ਆ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਹ ਜੋ ਨਿੱਕੀ ਜਿਹੀ ਚੀਜ਼ ਆ, ਇਹ ਕਿਸੇ ਚੀਜ਼ ਦਾ ਇੰਜਣ ਆ।
ਲਓ ਜੀ, ਭਾਫ਼ ਵਾਲਾ ਇੰਜਣ
ਗਿੰਦਰਪਾਲ ਨੂੰ ਘੱਲ, ਗਿੰਦਰਪਾਲ ਨੂੰ।
ਜਿਹੜਾ ਗਿੰਦਰ ਆ ਦਾ ਆ ਚੱਲਦਾ ਪਈ ਹਵਾ ਤੇ।
ਵੇਖ ਗੇਮ ਚੱਲਦੀ, ਟੈਪਟਾਂ ਵਿੱਚ ਚੱਲਦੀਆਂ। ਆਹ ਵੇਖੋ ਜੀ, ਇੰਜਨ ਤਿਆਰ ਕੀਤਾ ਘਰੇ, ਭਾਫ ਤੇ ਕੀਤਾ, ਭਾਫ ਤੇ ਵੀ ਚੱਲ ਜਾਏਗਾ ਤੇ ਟੈਂਕੀ ਵਾਲੀ ਹਵਾ ਤੇ ਵੀ। ਹੁਣ ਟੈਂਕੀ ਵਾਲੀ ਹਵਾ ਤੇ ਚਲਾਈ ਬੈਠੇ ਆ। ਘਰੇ ਚਲਾਇਆ ਜੀ, ਜਮਾਂ ਘਰੇ ਤਿਆਰ ਕੀਤਾ।
ਚੱਕ ਹੁਣ ਫਿਰ ਚੱਲੇਗਾ।
ਮਲਕ ਮਾ
ਤੇ ਬਣਾਈ ਬਣਾਉਣ ਦੀ ਵਿਧੀ ਤੋਂ ਲੈ ਕੇ ਕਿੱਥੋਂ ਵਿਚਾਰ ਆਇਆ, ਮੈਂ ਸਾਰੀ ਗੱਲਬਾਤ ਤੁਹਾਡੇ ਨਾਲ ਸਾਂਝੀ ਕਰਦਾ ਤੇ ਜਿਨ੍ਹਾਂ ਨੇ ਬਣਾਇਆ ਉਹ ਆਪਣੇ ਸਾਹਮਣੇ ਹੀ ਨੇ। ਤੇ ਮਾੜਾ ਜਿਹਾ ਦੱਸਿਓ ਵਿਸਥਾਰ ਨਾਲ ਕਿ ਇਹ ਪਹਿਲਾਂ ਤਾਂ ਇਹ ਆਈਡੀਆ ਕਿੱਥੋਂ ਆਇਆ ਕਿ ਇਹ ਚੀਜ਼ ਦਾ।
ਇਹ ਜੋ ਆਪਣੇ ਪਹਿਲੋਂ ਇੰਜਨ
ਮਾੜਾ ਜਿਹਾ ਇਹਨੂੰ ਕਰ ਲਓ, ਇੱਧਰ ਨੂੰ ਕਰ ਦਿਓ ਮੂੰਹ ਦਾ।
ਇੰਜਨ ਕੋਲੇ ਵਾਲੇ ਇੰਜਨ ਨਹੀਂ ਚੱਲਦੇ ਜੀ,
ਹਾਂ, ਭਾਫ਼ ਵਾਲੇ ਇੰਜਨ ਜਿਹੜੇ ਜਾਂ ਕੋਲਿਆਂ ਵਾਲੇ, ਹਾਂ ਹਾਂ।
ਭਾਫ ਵਾਲੇ, ਇਹ ਉਹ ਪ੍ਰੋਜੈਕਟ ਬਣਾਇਆ ਜੀ।
ਅੱਛਾ ਜੀ।
ਉਹ ਇੱਕ ਦਿਮਾਗ ਨੂੰ ਬਣਾ ਕੇ ਮਨ ਨੂੰ ਸ਼ਾਂਤੀ ਦਿੱਤੀ ਵੀ ਮੈਂ ਬਣਾ ਲਿਆ।
ਵੀ ਇੰਜਨ ਤਿਆਰ ਕਰਤਾ ਇੱਕ।
ਹਾਂਜੀ, ਇਹਦੇ ਵਿੱਚ ਪਿਸਟਮ ਹੈ, ਪਿਸਟਮ ਆ ਕੇਮ ਇਹਦੀ, ਜਿਹਨੂੰ ਆਪਾਂ ਟੈਪਟਾਂ ਵੀ ਬੋਲ ਦਿੰਦੇ ਪੰਜਾਬੀ ਚ, ਕੈਮ ਹੈ, ਕੇਮ ਆਵੇ ਗਾਂਹ ਹੁੰਦੀ ਹੈ ਵੀ।
ਹੂੰ। ਠੀਕ ਹੈ। ਹਾਂਜੀ ਹਾਂਜੀ ਹਾਂਜੀ। ਅੱਛਾ ਜੀ। ਹੂੰ ਹੂੰ ਹੂੰ।
ਹਾਂਜੀ, ਜਦੋਂ ਪਿੱਛੇ ਗਈ ਇੱਧਰ ਪ੍ਰੈਸ਼ਰ ਆ ਜਾਣਾ, ਇਹਨੇ ਪਿਸਟਮ ਨੂੰ ਗਾਂਹ ਧੱਕ ਦੇਣਾ, ਤੇ ਜਦੋਂ ਐ ਪਿਛਾਂਹ ਗਈ ਫਿਰ ਜਿਹੜਾ ਪਿਸਟਮ ਵਾਲਾ ਇੱਧਰ ਵਾਪਸੀ ਇਹਨੇ ਹਵਾ ਮੋੜ ਦੇਣੀ ਇੱਧਰ ਦੀ, ਐ ਨੂੰ ਕੱਢ ਦੇਣੀ, ਪਿੱਛੇ ਨੂੰ ਕੱਢ ਦੇਣੀ।
ਹਾਂਜੀ। ਠੀਕ ਆ। ਅੱਛਾ। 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 ਠੀਕ ਹੈ ਜੀ।
ਹਾਂਜੀ, ਆਹ ਜਿਹੜਾ ਇਹ ਟਰੈਕਟਰ ਦਾ ਆਸ਼ੇ ਦਾ ਦੋ ਬੈਰਿੰਗ ਹੁੰਦੇ ਨੇ ਅੱਗੇ ਲਿਫਟ ਵਾਲੇ ਪੰਪ 'ਚ, ਇਹ ਕੇਮ ਉਹਦੀ ਬਣਾਈ ਹੋਈ।
ਹਾਂ ਹਾਂ। ਅੱਛਾ ਜੀ। ਠੀਕ ਆ।
ਆਹ ਮੈਨੂੰ ਲੱਭਾ ਨਹੀਂ ਵੀਲ, ਮੈਂ ਤਾਂ ਉਹਦਾ ਸਪੀਕਰ ਜੜਤਾ ਜੀ।
ਅੱਛਾ, ਇਹ ਦਿਸੀ ਜਾਂਦਾ ਸਪੀਕਰ, ਇਹ ਸਾਰਿਆਂ ਨੂੰ ਪਤਾ ਲੱਗ ਗਿਆ ਹੋਣਾ।
ਹਾਂਜੀ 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 ਇਹ ਹਵਾ ਵਾਲੀ ਟੈਂਕੀ ਨਾਲ ਇੱਥੇ ਪੈਪ ਲਾ ਕੇ ਚੱਲ ਪੈਂਦਾ ਜੀ।
ਹੂੰ। ਇਹ ਵੀਡੀਓ ਵੇਖੀ ਹੋਈ ਮੈਂ ਅੱਜ, ਮੈਨੂੰ ਲੱਗਦਾ ਕੀ ਕਹਿੰਦੇ ਆਪਣੇ ਕੋਲ ਸਮਾਂ ਵੀ ਨਹੀਂ ਇੰਨਾ ਚਲਾਉਣ ਦਾ, ਤਾਂ ਉਹ ਵੀਡੀਓ ਜਿਹੜੀ ਮੈਂ ਵਿੱਚ ਐਡ ਕਰ ਦਾਂਗਾ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਚੱਲਦਾ ਬਹੁਤ ਪਿਆਰਾ ਲੱਗਦਾ। ਤੇ ਇਹ ਵਿਚਾਰ ਕੀ ਸੀ ਵੀ ਕਿਉਂ ਕਰਨਾ ਹੈ, ਕੀ ਕੀਤਾ?
ਇਹ ਜਿਵੇਂ ਹਾਂਜੀ
ਮਤਲਬ ਆਪਾਂ ਜੇ ਕਹੀਏ ਇਹ ਸਿਰਫ ਨਿੱਕਾ ਜਿਹਾ ਪ੍ਰੋਜੈਕਟ ਹੈ ਇੱਕ ਡੈਮੋ ਤਰ੍ਹਾਂ, ਤੇ ਇਹ ਕੀ ਵਿਚਾਰ ਸੀ ਵੀ ਕਿਉਂ ਕਰਨਾ ਤਿਆਰ, ਕਿੱਥੋਂ ਵਿਚਾਰ ਕਿੱਥੋਂ ਆਇਆ?
ਹਾਂਜੀ, ਇਹ ਬਸ ਮੈਂ ਮੋਬਾਇਲ 'ਚ ਵੇਖੇ ਜੀ, ਉਹ ਮੇਰਾ ਵੀ ਮਨ ਕਰ ਪਿਆ ਵੀ ਮੈਂ ਵੀ ਬਣਾ ਕੇ ਵੇਖਾਂ।
ਅੱਛਾ, ਵੀ ਲੱਗਿਆ ਵੀ ਮੈਂ ਬਣਾ ਸਕਦਾ।
ਹਾਂਜੀ, ਬਣਾ ਸਕਣਾ ਕਿਉਂ ਤੇ ਕਾਮਯਾਬ ਹੋ ਗਏ।
ਹਾਂ, ਠੀਕ ਹੈ।
ਸਾਡੇ ਘਰ ਦੇ ਬੀਬੀਆਂ ਦੀਆਂ ਵੀ ਇਹ ਤੇਥੋਂ ਨਹੀਂ ਚੱਲਣਾ।
ਮੈਂ ਪਿਛਲੀ ਵਾਰੀ ਵੀ ਆਇਆ ਸੀ ਨਾ, ਮੈਂ ਵੀ ਹੱਸ ਕੇ ਗਿਆ ਸੀ, ਮੈਂ ਕਿਹਾ ਕਿਹੜੇ ਕੰਮਾਂ ਨੂੰ ਪਏ ਜੇ, ਛੱਡੋ ਖਹਿੜਾ।
ਹਾਂਜੀ, ਤੇ ਇਹ ਫਿਰ ਮੈਂ ਹੌਲੀ ਹੌਲੀ ਤਿੰਨ ਤੀਜੀ ਦਫਾ ਆਣ ਕੇ ਚੱਲਿਆ ਜੀ।
ਤੇ ਪਰ ਮੈਂ ਉਦੋਂ ਹਾਸੇ ਭਾਣੀ ਕਹਿ ਤਾ ਸੀ, ਮੈਂ ਕਿਹਾ ਵੀ ਜੇ ਤਿਆਰ ਹੋ ਗਿਆ ਨਾ ਤੇ ਮੈਂ ਵੀਡੀਓ ਬਣਾਵਾਂਗਾ ਤੁਹਾਡੇ ਤੇ।
ਹਾਂਜੀ ਹਾਂਜੀ
ਤੇ ਨਹੀਂ, ਉਹ ਮੈਂ ਜਦੋਂ ਚੱਲਦਾ ਵੇਖਿਆ, ਇਸ ਤੋਂ ਪਹਿਲਾਂ ਆਇਆ ਸੀ ਉਦੋਂ ਮੈਂ ਵੀਡੀਓ ਬਣਾਈ ਵੀ ਨਹੀਂ ਸੀ। ਤਾਂ ਇੱਕ ਆਪਣੇ ਕੋਲੋਂ ਚੱਲਦੇ ਦੀ ਤੁਸੀਂ ਜਿਹੜੀ ਮੈਨੂੰ ਭੇਜੀ ਸੀ ਉਹ ਵੀਡੀਓ ਹੈਗੀ ਸੀ।
ਹਾਂਜੀ, ਉਹ ਹੈਗੀ ਹੈ ਜੀ।
ਹਾਂ, ਅੱਜ ਕੀ ਚੱਕਰ ਆ ਕਿ ਕਿਉਂ ਨਹੀਂ ਮਤਲਬ ਚੱਲੀ ਗਈ?
ਅੱਜ ਜੀ ਇੱਕ ਉਹ ਜਿਹੜੀ ਟੈਂਕੀ ਹਵਾ ਵਾਲੀ ਉਹ ਤਾਂ ਹੈਗੀ, ਜਿਹੜੀ ਟੋਕੇ ਤੇ ਮੋਟਰ ਲੱਗੀ ਉਹ ਟੈਂਕੀ ਦੀ ਲਾਉਣੀ ਲਾ ਕੇ, ਫਿਰ ਹਵਾ ਬਣਾਏਗੀ ਤੇ ਇਹਦੇ ਵਿੱਚ ਜਾਊਗਾ ਹਵਾ, ਫਿਰ ਸਟਾਰਟ ਹੋਏਗਾ।
ਹਾਂ, ਅੱਛਾ ਜੀ, ਠੀਕ ਹੈ। ਅੱਛਾ ਜੀ। ਤੇ ਇਹ ਹੁਣ ਕੁਛ ਹੋਰ ਸੋਚ ਰੱਖੀ ਹੈ ਕਿ ਅਸੀਂ ਕੁਛ ਹੋਰ ਵੀ ਬਣਾਉਣਾ ਜਾਂ ਇੱਥੇ ਸੀਮਿਤ ਰਹਿਣਾ?
ਨਹੀਂ ਜੀ, ਹੁਣ ਮੈਂ ਬਣਾਉਣਾ ਹੈਲੀਕਾਪਟਰ ਜਹਾਜ਼, ਉੱਤੇ ਬਹਿ ਕੇ ਉਡਾਉਣਾ ਹੈ ਜੀ।
ਇਹ ਬਾਹਲੀ ਵੱਡੀ ਗੱਲ ਹੋ ਗਈ ਇਹ।
ਹਾਂਜੀ, ਉਹ ਮੈਂ ਤੁਹਾਨੂੰ ਦੋ ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਵਿਖਾ ਦਾਂਗਾ ਜੀ।
ਅੱਛਾ, ਪੱਕੀ ਗੱਲ ਹੈ?
ਹਾਂਜੀ, ਕਣਕ ਦਾ ਸੀਜ਼ਨ ਲਾ ਲਈਏ, ਫਿਰ ਹੈਲੀਕਾਪਟਰ ਤੁਹਾਨੂੰ ਉਡਾ ਕੇ ਵਿਖਾਵਾਂਗੇ।
ਹੂੰ। ਅੱਛਾ, ਉਡਾ ਕੇ ਵਿਖਾਵਾਂਗੇ।
ਹਾਂਜੀ,
ਵਿੱਚ ਉਹਦੇ ਪ੍ਰੋਜੈਕਟਰ ਹੈਲੀਕਾਪਟਰ ਜਾਂ ਵੱਡਾ ਹੈਲੀਕਾਪਟਰ ਬੰਦਿਆਂ ਦੇ ਬਹਿਣ ਲਈ, ਉਹ ਤਾਂ ਬਹੁਤ ਵੱਡਾ ਪ੍ਰੋਜੈ ਅੱਛਾ, ਜਿਵੇਂ ਦਾ, ਠੀਕ ਹੈ, ਜਿਵੇਂ ਦਾ ਉਹ ਪੱਖੇ ਵਾਲਾ।
ਇੱਕ ਬੰਦਾ ਲੈ ਕੇ ਉੱਡੂਗਾ ਜੀ। ਹਾਂਜੀ ਹਾਂਜੀ ਹਾਂਜੀ, ਪੱਖੇ ਵਾਲਾ, ਉੱਪਰ ਪੱਖਾ ਚੱਲਦਾ
ਠੀਕ ਹੈ, ਠੀਕ ਹੈ, ਠੀਕ ਹੈ ਜੀ। ਤੇ ਕਦੋਂ ਤੱਕ? ਚਲੋ ਉਹ ਵੀ ਆ ਜਾਏਗੀ, ਕੋਈ ਗੱਲ ਨਹੀਂ, ਦੋ ਤਿੰਨ ਮਹੀਨੇ ਸਮਾਂ ਲੱਗਦਾ ਕਿਸੇ ਵੀ ਚੀਜ਼ ਨੂੰ।
ਉਹ। ਹਾਂਜੀ ਹਾਂਜੀ ਹਾਂਜੀ, ਇਹ ਤਾਂ ਹਾਂ ਸਟਾਰਟ ਕਰਤਾ ਸੀ ਸਾਰਾ, ਚੱਲਦਾ ਵਧੀਆ।
ਜੇ ਆਹ ਬਣ ਗਈ ਚੀਜ਼। ਹਾਂ, ਚੱਲਦਾ ਵੇਖਿਆ ਮੈਂ, ਇਹਦੇ ਵਿੱਚ ਕੋਈ ਉਹੋ ਜਿਹੀ ਗੱਲ ਨਹੀਂ ਗੀ, ਮੈਂ ਚੱਲਦਾ ਵੇਖਿਆ ਹੋਇਆ ਤੇ ਬਹੁਤ ਸ਼ਾਨਦਾਰ ਆ ਕਿ ਮੈਨੂੰ ਆਪ ਨੂੰ ਤਸੱਲੀ ਹੋਈ ਕਿ ਹਾਂ, ਜੇ ਬੰਦਾ ਇਹਨੇ ਮਨ 'ਚ ਕਹਿ ਤਾ ਹਾਂ ਮੈਂ ਕਰ ਸਕਦਾ, ਤਾਂ ਇਹਦਾ ਮਤਲਬ ਹੈ ਕਿ ਇਹ ਨਹੀਂ ਗਾ।
ਹਾਂਜੀ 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 ਹਾਂਜੀ। ਇਹਦੇ ਵਿੱਚ ਜਿਹੜਾ ਪਿਸਟਮ ਹੈ, ਉਹ ਆਪਣਾ ਕ੍ਰਾਸ ਨਹੀਂ ਹੁੰਦਾ ਤੂੜੀ ਵਾਲੀ ਮਸ਼ੀਨ ਦਾ, ਉਹ ਡੱਬੀ ਦਾ ਪਿਸਟਮ ਬਣਾਇਆ ਹੋਇਆ ਜੀ।
ਹਾਂਜੀ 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 ਹਾਂਜੀ। ਅੱਛਾ, ਮਤਲਬ
ਤੇ ਆਹ ਜਿਹੜਾ ਪੰਪ ਹਵਾ ਭਰਨੇ ਆਪਾਂ, ਆਹ ਸਲੀਬ ਉਹਦੀ ਬਣਾਤੀ ਹੈ, ਪਿੱਛੇ ਪੈ ਵੈਲਡਿੰਗ ਕਰਾਤੀ ਜੀ।
ਹਾਂ, ਇਹ ਉਹਦਾ ਲੱਗਿਆ ਮੈਂ ਇਹ।
ਆਹ ਲੇਲੈਂਡ ਗੱਡੀ ਦਾ ਵਾਲ ਹੈ, ਟਾਇਟ ਵਾਲ।
ਅੱਛਾ ਜੀ, ਠੀਕ ਆ।
ਹਾਂਜੀ, ਹੈੱਡ ਦਾ ਹੈੱਡ ਦਾ।
ਮਤਲਬ ਇਹ ਸਾਰਾ ਜੁਗਾੜ ਤਿਆਰ ਕੀਤਾ ਹੋਇਆ।
ਹਾਂਜੀ, ਆਹ ਵੇਖੋ ਜੀ, ਆਹ ਕੱਟ ਮਾਰਿਆ ਹੋਇਆ ਇੱਥੇ।
ਹਾਂਜੀ ਹਾਂਜੀ ਹਾਂਜੀ।
ਇਹ ਹਵਾ ਬੈਕ ਕੱਢ ਦਿੰਦਾ ਜੋ ਪਿਸਟਮ ਪਿੱਛੇ ਨੂੰ ਆਉਂਦਾ।
ਹੂੰ, ਠੀਕ ਹੈ ਜੀ।
ਜਦੋਂ ਗਾਂਹ ਨੂੰ ਆਉਂਦਾ ਇਹ ਗਾਂਹ ਚਲੀ ਜਾਂਦੀ, ਇਹ ਫਿਰ ਪ੍ਰੈਸ਼ਰ ਬਣਾ ਗਾਂਹ ਤੱਕ ਦਿੰਦਾ ਜੀ।
ਹੂੰ, ਠੀਕ ਹੈ। ਮਤਲਬ ਇਹ ਸਾਰਾ ਜੁਗਾੜ ਤੋਂ ਤਿਆਰ ਕਰਕੇ ਤੁਸੀਂ ਬਣਾਇਆ ਤੇ ਇਹ ਐਟ the and ਇਹ ਸਫਲ ਹੋ ਗਿਆ ਤੁਹਾਡਾ।
ਹਾਂਜੀ, ਘਰੋਂ ਹੀ ਤਿਆਰ ਕੀਤਾ ਜੀ, ਬਾਹਰੋਂ।
ਆ ਆ ਜਿਹੜੇ ਨਟ ਨੇ, ਆ ਤਾਂ ਸਿੱਧੇ ਨਟ ਦੇਸੀ ਨੁਸਖਾ ਲਾ ਰੱਖਿਆ, ਦੇਸੀ ਝਟਕਾ ਸੌਦਾ।
ਇਹ ਤੂੜੀ ਵਾਲੀ ਮਸ਼ੀਨ 'ਚ ਪਿਆ ਸੀ, ਉਹ ਮੈਂ ਕੱਢ ਲਏ।
ਹੂੰ, ਤੇ ਆਹ ਫੱਟੀ ਤੋਂ ਤਿਆਰ ਕੀਤਾ ਸਾਰਾ।
ਫੱਟੀ ਵੀ ਘਰੋਂ, ਆਹ ਵੀ ਘਰੋਂ, ਆਹ ਵੀ ਘਰੋਂ, ਕੁਛ ਨਹੀਂ ਬਾਹਰੋਂ ਲਿਆ ਜੀ, ਕੋਈ ਪੈਸਾ ਨਹੀਂ ਲਾਇਆ।
ਹੂੰ, ਮਤਲਬ ਹੁਣ ਜੇ ਹੁਣ ਕੋਈ ਵੱਡੀ ਚੀਜ਼ ਵਾਲਾ ਬਣਾਉਣਾ ਹੋਵੇ ਤਾਂ ਤੁਸੀਂ ਬਣਾ ਸਕਦੇ ਹੋ।
ਹਾਂਜੀ, ਬਹੁਤ ਵਧੀਆ ਬਣਾਉਂਦਾ।
ਠੀਕ ਆ, ਠੀਕ ਆ, ਚਲੋ ਬਹੁਤ ਵਧੀਆ ਲੱਗਿਆ।
ਹੁਣ ਤੁਹਾਨੂੰ ਜਹਾਜ਼ ਵਿਖਾਵਾਂਗੇ।
ਚਲੋ ਆਪਾਂ ਉਡੀਕ ਕਰਦੇ ਹਾਂ ਤੁਹਾਡੀ ਤੇ ਜਹਾਜ਼ ਵੇਖਣ ਲਈ ਅਸੀਂ ਵੀ ਉਤਸੁਕ ਹਾਂ।
ਹਾਂਜੀ
ਤੇ ਚਲੋ ਮਹਾਰਾਜ ਭਲੀ ਕਰੇ, ਤੁਹਾਡਾ ਜੋ ਸੁਪਨਾ ਤੁਸੀਂ ਮਿੱਥਿਆ ਪੂਰਾ ਹੋਵੇ ਤੇ ਇਸੇ ਤਰ੍ਹਾਂ ਹੀ ਲੱਗੇ ਰਹੋ, ਕਦੇ ਵੀ ਹਾਰ ਨਾ ਮੰਨਿਓ।
ਹਾਂਜੀ
ਤੇ ਬਾਕੀ ਸਾਨੂੰ ਵੀ ਬਹੁਤ ਸਿੱਖਣ ਨੂੰ ਮਿਲਿਆ ਕਿ ਜਿਹੜਾ ਤੁਸੀਂ ਇਹਨੂੰ ਪਹਿਲਾਂ ਸੋਚਿਆ, ਸੋਚਣ ਤੋਂ ਬਾਅਦ ਦਿਮਾਗ 'ਚ ਵਿਚਾਰ ਕਰਕੇ ਫਿਰ ਉਹਨੂੰ ਇਸ ਢੰਗ ਨਾਲ ਬਣਾ ਕੇ ਸਾਨੂੰ ਸੇਧ ਦਿੱਤੀ ਹੈ ਕਿ ਆਪਾਂ ਜੇ ਇਨਸਾਨ ਚਾਹਵੇ ਤਾਂ ਕੁਝ ਵੀ ਕਰ ਸਕਦਾ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਇਹ ਚੀਜ਼ ਬਹੁਤ ਵਧੀਆ ਲੱਗੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ।